ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਫੇਸਬੁੱਕ ਵਾਲੇ ਫਰੈਂਡਾਂ ਨੂੰ। ਸੋ ਆਓ ਫਿਰ ਤੁਹਾਨੂੰ ਦਿਖਾਈਏ ਪੂਰੇ ਦਸ ਮਿੰਟ ਚ ਇਹ ਆਉਣ ਦਾ ਸਾਰਾ ਮੇਲਾ। ਆਜੋ ਬਈ। ਹਾਂਜੀ, ਆਜੋ ਜੀ ਦਿਖਾਈਏ ਮੇਲਾ। ਥੋੜਾ ਜਿਹਾ ਸਾਡੇ ਪਿੰਡ ਦੀ ਐਂਟਰੀ ਪਰ ਮੀਂਹ ਪੈ ਗਿਆ, ਕੋਈ ਗੱਲ ਨਹੀਂ, ਥੋੜਾ ਜਿਹਾ ਮਾਹੌਲ ਮੀਂਹ ਨੇ ਖਰਾਬ ਕਰਿਆ ਵਾ। ਇੰਜਣ ਵੈਸੇ ਚਲਾਇਆ ਵਾ ਪੰਚਾਇਤ ਵਾਲਿਆਂ ਨੇ। ਹਾਂਜੀ, ਵਾਹ ਜੀ ਵਾਹ ਜੱਸਾ ਸਿੰਘ ਜੀ, ਕਿਵੇਂ ਆ ਫਿਰ ਮੇਲੇ ਦਾ ਮਾਹੌਲ ਅੱਜ?
ਮੇਲੇ ਦਾ ਮਾਹੌਲ ਵਧੀਆ ਜੀ, ਥੋੜਾ ਬਾਰਿਸ਼ ਨੇ ਕੰਮ ਖਰਾਬ ਕਰਤਾ।
ਥੋੜਾ ਮੀਂਹ ਨੇ ਕੰਮ ਖਰਾਬ ਕਰਤਾ।
ਹਾਂ ਜੀ, ਚਲੋ ਬਾਬੇ ਨੇ ਰੋਕਤਾ ਮੀਂਹ।
ਠੀਕ ਹੈ, ਕਬੱਡੀ ਕੱਪ ਹੋਊਗਾ?
ਹੋਊਗਾ ਜੀ, ਹੋਊਗਾ।
ਠੀਕ ਹੈ, ਠੀਕ ਹੈ, ਆ ਜਾਓ ਵੀ।
ਇੰਜਣ ਲੱਗਿਆ ਹੋਇਆ ਪਾਣੀ ਕੱਢਣ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇੰਜਣ ਲੱਗਿਆ ਹੋਇਆ ਪਾਣੀ ਕੱਢਣ ਨੂੰ।
ਸੋ ਹੁਣ ਮਿੱਤਰੋ ਕੋਈ ਨਹੀਂ, ਮਾਹੌਲ ਮੂਹਰੇ ਚਾਹੇ ਗਿੱਲਾ, ਪਰ ਵਿੱਚ ਜਾ ਕੇ ਜਿੱਥੇ ਚੱਲੇ ਆ ਗੁੱਗਾ ਮਾੜੀ ਆਪਾਂ ਨੇ ਆਪਣੀ ਸਰਪੰਚੀ ਦੇ ਟਾਈਮ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਸਾਰੀ ਉਹ ਪੱਕਾ ਹੀ ਪੱਕਾ ਕਰਾਤਾ ਤਾ, ਤੇ ਉੱਥੇ ਮਾਹੌਲ ਤੁਹਾਨੂੰ ਵਧੀਆ ਹੀ ਮਿਲੂਗਾ। ਆਜੋ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਜੀ, ਨਿਭਾ ਰਹੇ ਜੀ ਡਿਊਟੀ?
ਹੋਰ ਜੀ, ਨਿਭਾ ਰਹੇ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ। ਹਾਂ ਵੀ ਪੁੱਤਰਾ, ਕਿਵੇਂ ਮੇਲਾ?
ਵਧੀਆ ਹੀ ਵਧੀਆ।
ਵਧੀਆ। ਹਾਂ ਵੀ ਠੀਕ ਆ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਵਧੀਆ ਹੀ, ਘੈਂਟ।
ਕਿਵੇਂ ਲੱਗਿਆ ਜੀ ਮੇਲਾ, ਕਿਵੇਂ ਲੱਗਿਆ? ਬਹੁਤ ਵਧੀਆ ਜੀ, ਬਹੁਤ ਵਧੀਆ। ਆਜੋ ਹੁਣ ਜਲੇਬੀਆਂ ਛਕਾਈਏ। ਹਾਂ ਵੀ ਮਾਹੌਲ ਇੱਧਰ ਮੇਲੇ ਵਾਲਾ ਚੱਲ ਰਹੀਆਂ ਟਿੱਕੀਆਂ, ਸਾਰੇ ਕਮਾਈ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂ ਵੀ ਜੋਗਿੰਦਰ ਜਾਗ ਜੀ, ਵਧੀਆ ਜੀ, ਵਧੀਆ। ਕਿਵੇਂ ਦਾ ਮਾਹੌਲ ਆ ਜੀ ਮੇਲੇ ਦਾ?
ਬਹੁਤ ਵਧੀਆ ਵੀਰੇ,
ਬਹੁਤ ਵਧੀਆ। ਮੀਂਹ ਨੇ ਕੰਮ ਥੋੜਾ ਖਰਾਬ ਠੀਕ ਹੈ, ਠੀਕ ਹੈ।
ਥੋੜਾ ਜਿਹਾ ਮੀਂਹ ਕਰਕੇ ਹੋ ਗਿਆ ਵੀਰੇ।
ਹੋਰ ਵਿਕਰੀ ਕਿਵੇਂ ਚੱਲਦੀ ਹੈ?
ਬਸ ਠੀਕ ਹੈ ਵੀਰੇ, ਵਧੀਆ।
ਠੀਕ ਹੈ। ਸਤਿ ਸ੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ? ਹਾਂਜੀ, ਕਿਵੇਂ ਆ ਮਾਹੌਲ, ਕਿਵੇਂ ਆ ਮੇਲੇ ਦਾ?
ਬਿਲਕੁਲ ਠੀਕ ਹੈ।
ਠੀਕ ਹੈ ਜੀ।
ਹਾਂ ਠੀਕ ਹੈ।
ਥੋੜਾ ਜਿਹਾ ਮੀਂਹ ਨੇ ਕੰਮ
ਮੀਂਹ ਨੇ ਕੰਮ ਖਰਾਬ ਕਰਤਾ ਬਸ।
ਠੀਕ ਹੈ ਜੀ, ਠੀਕ ਹੈ।
ਨਹੀਂ ਤਾਂ ਭਰਨਾ ਬਥੇਰਾ ਦਾ।
ਠੀਕ ਹੈ, ਠੀਕ ਹੈ, ਚਲੋ ਠੀਕ ਹੈ, ਠੀਕ।
ਭਰਦਾ ਹੈ ਨਾ।
ਹੋਰ ਵਿਕਰੀ ਵਧੀਆ ਹੋ ਰਹੀ ਹੈ ਮਹਾਰਾਜ ਕਿਰਪਾ ਨਾਲ?
ਬਿਲਕੁਲ ਠੀਕ ਹੈ।
ਮਰਾ ਵੀ ਨਿਗਾ। ਕਿਵੇਂ ਆ ਮਾਹੌਲ?
ਹਾਂਜੀ, ਵਧੀਆ ਹੀ ਮਾਹੌਲ।
ਵਧੀਆ, ਠੀਕ। ਹਾਂਜੀ ਹੀਪੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਜੀ?
ਵਧੀਆ।
ਪਕੌੜੇ ਛਕੋ।
ਹਾਂਜੀ।
ਹਾਂਜੀ।
ਕਿਵੇਂ ਆ ਮੇਲਾ?
ਵਧੀਆ ਵਧੀਆ, ਓਕੇ ਇੱਕਦਮ ਵਧੀਆ।
ਕੰਮਕਾਰ ਕਿਵੇਂ ਚੱਲ ਰਿਹਾ?
ਕੰਮਕਾਰ ਬਹੁਤ ਵਧੀਆ ਜੀ।
ਵਧੀਆ ਚੱਲਿਆ?
ਬਹੁਤ ਵਧੀਆ।
ਕੋਈ ਮੀਂਹ ਦਾ ਅਸਰ?
ਕੋਈ ਅਸਰ ਨਹੀਂ ਜੀ।
ਠੀਕ ਆ।
ਬਹੁਤ ਵਧੀਆ, ਨਜ਼ਾਰੇ ਵਾਲਾ ਕੰਮ ਆ।
ਗਿੱਲੇ ਗੁੱਲੇ ਤੇ ਤਾਂ ਹੁਣ ਗਿੱਲੇ ਵਾਲਾ ਚੱਕਰ ਹੀ ਨਹੀਂ ਕੋਈ।
ਤੁਸੀਂ ਮੌਜ ਕਰਾ ਦਿੱਤੀ ਸਰਪੰਚ ਸਾਹਿਬ ਆ ਤਾਂ ਪੱਕਾ ਕਰਾ ਕੇ।
ਠੀਕ ਹੈ ਜੀ।
ਨਹੀਂ ਪਹਿਲਾਂ ਗਾਰੇ ਬੈਠਣਾ ਪੈਂਦਾ ਤਾ।
ਠੀਕ ਹੈ ਜੀ। ਲਾਲੇ ਵਧੀਆ, ਹੋਰ ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ।
ਹੋਰ ਜੀ? ਅੱਛਾ ਜੀ, ਹਾਂਜੀ, ਇੱਧਰ ਲੱਗੀ ਹੋਈ ਹੈ ਜੀ ਸ਼ਬੀਲ। ਹੋਰ ਜੀ ਡਾਕਟਰ ਸਾਹਿਬ, ਪੰਜ ਸਾਹਿਬ, ਕੀ ਹਾਲ ਚਾਲ ਹੈ ਜੀ? ਚਲਾਇਆ ਵਾ ਕੰਮ?
ਹਾਂ ਹਾਂ, ਚੱਲਦਾ।
ਠੀਕ ਹੈ ਜੀ, ਠੀਕ ਹੈ। ਲਓ ਜੀ, ਇੱਧਰ ਲਾਈ ਵੀ ਆ ਨੌਜਵਾਨਾਂ ਨੇ ਸ਼ਬੀਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਲੌਗ ਟੀਮ ਆ ਗਈ ਭਾਈ।
ਹਾਂਜੀ ਹਾਂਜੀ। ਹੋਰ ਜੀ, ਕੀ ਹਾਲ ਚਾਲ ਆ?
ਵਧੀਆ
ਹੋਰ ਘਰ ਪਰਿਵਾਰ ਠੀਕ ਹੈ?
ਰਿਸ਼ਤੇਦਾਰ ਨੂੰ ਘੱਟ ਕੰਮ ਲਾਈ, ਠੀਕ ਹੈ? ਐਵੇਂ ਤੇ ਹੋਰ ਤੇ ਕੰਮ ਕਰਾਈ ਜਾਂਦਾ ਤੂੰ।
ਇਹਨੂੰ ਦੁਬਾਰਾ ਦੱਸੋ।
ਇਹ ਰਿਸ਼ਤੇਦਾਰ ਤੋਂ ਘੱਟ ਕੰਮ ਕਰਾਉਣਾ ਭਾਈ, ਠੀਕ ਹੈ? ਆਪਣੇ ਪਿੰਡ ਦੇ
ਨਹੀਂ, ਰਿਸ਼ਤੇਦਾਰ ਕਈ ਵਾਰ ਵਿਗੜ ਜਿਆ ਕਰਦੇ ਆ ਕੇ, ਠੀਕ ਹੈ, ਇਹਦੇ ਕਰਕੇ ਫਿਰ ਇਹਦੇ ਪਰ ਤਾਂ ਮਾੜੀ ਕੰਮ ਟਾਈਟ ਰੱਖਿਆ ਵਾ।
ਨਹੀਂ ਵਿਗੜਦੇ, ਨਹੀਂ ਵਿਗੜਦੇ।
ਹਾਂਜੀ ਚਾਚਾ ਜੀ,
ਬਿਲਕੁਲ।
ਠੀਕ ਆ, ਠੀਕ ਆ ਭਾਈ, ਠੀਕ ਐ ਕਾਇਮ ਆ ਜੀ।
ਠੀਕ ਹੈ, ਕਾਇਮ ਆ? ਹੋਰ ਕੋਈ ਸੇਵਾ?
ਬਸ ਸੇਵਾ ਸੇਵਾ ਹੀ ਸੇਵਾ ਜੀ।
ਹਾਂ ਹਾਂਜੀ, ਆਪਣਾ ਵੀ ਵਧੀਆ ਚੱਲ ਰਿਹਾ।
ਵਧੀਆ ਜੀ, ਵਧੀਆ ਵਧੀਆ ਜੀ, ਵਧੀਆ।
ਠੀਕ ਹੈ ਠੀਕ। ਆ ਇੱਧਰ ਜੀ ਸਾਡੇ ਪਿੰਡ ਦਾ ਚੌਥਾ ਪਾਵਾ। ਹਾਂਜੀ ਚਾਚਾ ਜੀ, ਕਿਆ ਕਹਿਣਾ ਚਾਹੁੰਦੇ ਆ ਮੇਲੇ ਬਾਰੇ?
ਮੈਂ ਕੁਛ ਨਹੀਂ ਕਹਿਣਾ ਯਾਰ। ਨਹੀਂ, ਕੁਛ ਨਹੀਂ ਕਹਿਣਾ ਯਾਰ, ਨਹੀਂ ਪੁੱਤ, ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ।
ਉਹ ਕਹਿ ਦੇ। ਹਾਂ, ਇਹ ਚੌਥਾ ਬਾਬਾ ਸੰਗ ਦਾ ਵੀ ਹੁਣ। ਹਾਂਜੀ ਜਸਵੀਰ ਸਿੰਘ, ਵਧੀਆ।
ਵਧੀਆ ਵੀਰ, ਵਧੀਆ। ਹਾਂਜੀ, ਐਨ ਵਧੀਆ ਵੀਰ। ਚੜ ਹਾਂ, ਲੜਾਈ ਜਿਹੜੇ ਵਿੱਚ ਬਚਾਅ ਰਿਹਾ ਜੀ।
ਹੋਰ ਲੜਾਈ ਝਗੜੇ ਦੇ ਬਚਾਅ ਰਿਹਾ? ਠੀਕ।
ਕਹਿਣਾ ਚਾਹੁੰਦੇ ਆ ਬਈ ਇਹ ਵੋਟਾਂ ਤੇ ਅਸੀਂ ਕਿਆ ਕਰਾਉਣਾ, ਸਾਡੀਆਂ ਸੜਕਾਂ ਹੀ ਖਰਾਬ ਹੋਈਆਂ ਪਈਆਂ।
ਅੱਛਾ, ਇਹ ਸਰਕਾਰ ਨੂੰ ਕਹੋ, ਆਪਣੀ ਮੰਗ ਰੱਖੋ।
ਸਰਕਾਰ ਨੇ ਕਿਹਾ, ਸਰਕਾਰ ਕਿਤੇ ਸੁਣਦੀ ਆ ਜਾਂ ਤੁਸੀਂ ਸੁਣਦੇ, ਸਰਕਾਰ ਕਿੱਥੇ ਸੁਣ ਲੂ?
ਸੁਣੋ ਜੀ ਭਾਈ, ਇਹਨਾਂ ਦੀ ਵੀ ਡਿਮਾਂਡ ਵੀ ਸਾਡੀਆਂ ਸੜਕਾਂ ਵੀ, ਐਮਐਲਏ ਸਾਹਿਬ ਝਾੜੂ ਵਾਲਿਓ ਕਰਿਓ ਕਿਰਪਾ ਜ਼ਰੂਰ।
ਹਾਂ।
ਆ ਜਾ ਹੁਣ ਉਰੇ ਨੂੰ, ਉਹ ਆ ਜਾ। ਹਾਂ, ਮੈਂ ਫੇਰ ਕਹਿ ਦੇਣਾ, ਉਹ ਚੌਥਾ ਬਾਵਾ ਨਹੀਂ ਆਉਂਦਾ ਜੀ ਵਿੱਚ। ਹਾਂਜੀ ਕਰਨ ਜੀ, ਇਹਦੇ ਵਿੱਚ ਨੂੰ ਚੱਲਦਾ ਸਾਰਾ ਕੁਝ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵਧੀਆ ਜੀ?
ਕਿੱਧਰ ਅੱਜ ਕੱਲ੍ਹ ਰਹਿੰਦੇ, ਕਿੱਧਰ ਆ?
ਅੱਜ ਕੱਲ੍ਹ ਜੀ ਆਪਾਂ ਕੈਨੇਡਾ ਤੋਂ ਵਾਪਸ ਆਏ ਨਹੀਂ ਹੁਣ।
ਹਾਂਜੀ, ਇਹ ਜਿਹਨੂੰ ਬੁਲਾਓ, ਕਹੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਮੇਲਾ ਵਧੀਆ?
ਵਧੀਆ।
ਵਧੀਆ, ਠੀਕ ਹੈ। ਹੋਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੋਰ ਹੀ ਮੁੰਡਿਆ, ਹੋਰ ਕਿਵੇਂ ਆ? ਕਬੱਡੀ ਕਿਵੇਂ ਚੱਲਦੀ ਆ?
ਵਧੀਆ ਚੱਲਦੀ, ਠੀਕ ਹੈ।
ਵਧੀਆ।
ਹਾਂਜੀ, ਠੀਕ ਹੈ।
ਅੱਜ ਫੇਰ ਖੇਡਣਾ?
ਹਾਂਜੀ, ਖੇਲੂੰਗਾ ਜੀ।
ਠੀਕ ਹੈ, ਠੀਕ ਹੈ। ਮੈਂ ਕਹਿੰਦਾ ਕਲੱਬ ਦਾ ਕੈਂਸਲ ਕਰਤੇ ਸ਼ਾਇਦ।
ਪਹਿਲਾਂ ਕਲੱਬ ਕੈਂਸਲ ਹੋ ਗਿਆ ਜੀ।
ਠੀਕ ਆ, ਆ ਜਾ ਫੇਰ ਦੇਖਦੇ ਆ।
ਠੀਕ ਹੈ ਜੀ।
ਹਾਂਜੀ, ਵਧੀਆ ਜੀ, ਵਧੀਆ ਵਧੀਆ ਜੀ।
ਹਾਂਜੀ,
ਬੋਲੋ, ਕਿਆ ਬੋਲਣਾ ਚਾਹੁੰਦੇ ਹੋ ਮੇਲੇ ਬਾਰੇ?
ਬੋਲਣਾ ਤਾਂ ਕਿਆ ਪਤਾ ਹੀ ਨਹੀਂ, ਸੋਚਦਾ ਹੀ ਨਹੀਂ ਕੋਈ।
ਆਹ ਦੇਖੋ ਜੀ, ਇਹ ਅਸਲੀ ਗੱਲ ਪਿੰਡਾਂ ਵਾਲੀ। ਮੈਂ ਤਾਂ ਹੁਣ ਸੋਚਦਾ ਹੀ ਨਹੀਂ ਕੈਮਰੇ ਮੂਹਰੇ ਕੁਝ। ਹਾਂਜੀ ਪੱਪੀ, ਤੁਸੀਂ ਤਾਂ ਬੋਲ ਸਕਦੇ ਆ।
ਠੰਡਾ ਪੀ ਲਓ ਜੀ।
ਠੰਡਾ ਪੀਏਂਗੇ ਜ਼ਰੂਰ। ਮੇਲੇ ਬਾਰੇ?
ਮੇਲਾ ਮੀਂਹ ਪਾਈ ਜਾਂਦਾ ਜੀ ਰੱਬ, ਅਸੀਂ ਕਹਿੰਦੇ ਨਾ ਪਾਵੇ ਵੀ ਟੂਰਨਾਮੈਂਟ ਆਪਣਾ ਵਧੀਆ ਹੋ ਜਾਵੇ ਜੀ ਕਬੱਡੀਆਂ।
ਹਾਂ, ਨਹੀਂ ਠੀਕ ਹੈ, ਠੀਕ ਹੈ, ਵਧੀਆ ਗੱਲ ਆ, ਸਭ ਨੇ ਮਿਹਨਤ ਕਰੀ ਵੀ ਆ।
ਠੀਕ ਨਹੀਂ ਗੱਲ? ਹਾਂ ਜੀ ਹਾਂ, ਮੀਂਹ ਨਾ ਪਾਵੇ ਪ੍ਰਮਾਤਮਾ।
ਠੀਕ ਆ, ਠੀਕ ਹੈ। ਕਹਿਵਾਂ ਗਲਾਸ ਆ?
ਇਹ ਚੌਥਾ ਤੀਆ ਤੀਜਾ।
ਹੈਂ, ਸਲਾਹ ਕਰ ਲਓ, ਇਹ ਕਹਿੰਦਾ ਚੌਥਾ।
ਇਹ ਤੀ- ਮੈਂ ਚੌਥਾ ਪਲਾਇਆ ਇਹਦਾ।
ਅੱਛਾ, ਤੇਰਾ ਤਾਂ ਐਂ ਤਾਂ ਤੂੰ ਤਾਂ ਚਾਹੇ ਦਸ ਪੀ ਲੈ ਯਾਰ, ਸਰੀਰ ਦੇ ਮੁਤਾਬਕ ਚਾਹੇ ਬਾਲਟੀ ਪੀ ਲੈ।
ਲਓ ਜੀ, ਹੁਸਨ ਵੀ ਟੱਕਰ ਗਿਆ। ਹੁਸਨ, ਹੁਸਨ ਜੀ ਨੂੰ ਕਹਿੰਦੇ ਆ ਰੂਪ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਆ ਵਿਚਾਰ ਆ ਮੇਲੇ ਬਾਰੇ?
ਬਸ ਵਧੀਆ ਜੀ।
ਵਧੀਆ।
ਹਾਂਜੀ ਹਾਂ,
ਅਹ ਕਬੱਡੀਆਂ ਹੋਣਗੀਆਂ,
ਕਬੱਡੀਆਂ ਹੋਣਗੀਆਂ ਜੀ, ਤਿਆਰੀ ਚੱਲਦੀ ਹੈ ਜੀ।
ਤਿਆਰੀ ਚੱਲਦੀ ਆ?
ਹਾਂਜੀ।
ਠੀਕ ਆ। ਇਹ ਬੰਦੇ ਕਹਿੰਦੇ ਗਾਹਾਂ ਲੰਘ ਜਾਓ, ਗਾਹਾਂ ਨਹੀਂ ਲੰਘਦਾ, ਗਾਹਾਂ ਨਹੀਂ ਲੰਘਦੇ ਹੁੰਦੇ।
ਆ ਗਏ ਪ੍ਰਧਾਨ।
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੁਛ ਨਹੀਂ ਸੋਚਦਾ?
ਬਸ ਮੇਲੇ ਦਾ ਮਾਹੌਲ ਚੱਲਦਾ ਜੀ।
ਠੀਕ ਹੈ, ਵਧੀਆ।
ਹਾਂ ਜੀ ਹਾਂ, ਗਰਮ ਹੈ।
ਮਾਹੌਲ ਪੂਰਾ ਗਰਮ ਹੈ, ਮਾਹੌਲ ਪੂਰਾ ਬੇਬੀ।
ਬੇਬੀ
ਠੀਕ ਹੈ, ਇੱਕ ਵਾਰ ਫਿਰ ਮਾਹੌਲ ਪੂਰਾ, ਮਾਹੌਲ ਪੂਰਾ ਲਓ ਜੀ, ਇੱਧਰ ਦੇਖੋ, ਇਹ ਸਾਰੇ ਬੰਦੇ ਚਾਬੀ ਦੇ ਕੇ ਛੱਡੇ ਹੋਏ ਆ ਤੇ ਬਾਕੀ ਦੇਖਦੇ ਆ ਜਦ ਮੁੱਕ ਗਈ ਚਾਬੀ ਘੁਮਾਈ ਵੀ ਆ ਜਿੰਨੀ ਕੁ, ਫੇਰ ਰੁਕਣਗੇ।
ਬੇਬੀ ਬੇਬੀ।
ਆ ਜਾਓ ਜੀ, ਹੋਰ ਦਿਖਾਈਏ ਮੇਲਾ ਤੁਹਾਨੂੰ। ਇਹ ਆ ਸਰੋਵਰ ਸਾਡੇ ਪਿੰਡ ਦਾ। ਤੇ ਇੱਧਰ ਕੋਲਾ ਜੀ, ਐ ਨਾ ਕਰ ਯਾਰ, ਕਬੀਲਦਾਰੀ ਨੇ ਦੱਬ ਲਿਆ ਤਾਂ ਕਿਆ ਹੋ ਗਿਆ। ਹਾਂ,
ਹੁਣ ਤਾਂ ਬਸ ਨਿਆਣੇ ਝੂਟੇ ਝਾਟੇ ਦਵਾ ਲੈਂਦੇ ਜੀ।
ਅਰੇ ਵਾ, ਨਿਆਣਿਆਂ ਨੂੰ ਝਾੜੀ ਜੋਗੀ ਰਹਿ ਗਿਆ।
ਹਾਂ ਜੀ।
ਹਾਂ ਪੁੱਤਰਾ, ਇੱਧਰ ਦੇਖ, ਵੀਡੀਓ ਬਣਦੀ ਆ, ਨਾਨਕਿਆਂ ਤੱਕ ਜਾਣੀ ਆ, ਨਾਨਕਿਆਂ ਤੱਕ।
ਹਾਂ, ਦੱਸ ਦੇ। ਝੂਟੇ ਲੈਣੇ ਉੱਧਰ ਦੇਖ। ਝੂਟੇ ਲੈਣੇ।
ਐ ਨੂੰ ਬੋਲ, ਹੈਲੋ, ਦੇਖਣਾ ਕੁਛ ਨਹੀਂ ਵਿੱਚ। ਹਾਂ ਪੰਚ, ਆਜੋ ਜੀ, ਤੁਹਾਨੂੰ ਗੁੱਗਾ ਯਾਰ ਪੀਰ ਦੇ ਵੀ ਦਰਸ਼ਨ ਕਰਾ ਦਈਏ। ਲਿਆ ਦਿਖਾ ਦੇ, ਆ ਦੇ, ਆ ਦੇਖੋ ਜੀ। ਹਾਂਜੀ ਜਸਵੀਰ ਸਿੰਘ ਜੀ, ਚਲਾ। ਹਾਂਜੀ ਜਸਵੀਰ ਸਿੰਘ, ਦੇਖੋ ਫਿਰ ਗੁੱਗਾ ਯਾਰ ਵੀਰ ਦੇ ਵੀ ਦਰਸ਼ਨ ਹੋ ਗਏ।
ਠੀਕ ਆ ਜੀ। ਹਾਂ ਜੀ, ਹੋ ਗਏ ਜੀ, ਹੋ ਗਏ।
ਮੈਂ ਕਹਿੰਦਾ ਬੜਾ ਵੀ ਫਿਰਦਾ ਤਾਂ ਪਹਿਲਾਂ।
ਹਾਂ, ਬੜਾ ਵੀ ਹੈਗਾ ਜੀ।
ਠੀਕ ਹੈ, ਠੀਕ ਹੈ। ਉਹ ਦੇਖ ਖੂੰਜੇ ਪਰ ਦਿਖਾਈ ਵੀ ਉਧਰ, ਬਹੁਤਾ ਨਾ ਦਿਖਾਈ, ਡੱਡੂ ਆ। ਹੋਰ ਫਿਰ ਹੁਣ ਕਿੱਧਰ ਰਹਿਣਾ ਅੱਜ ਕੱਲ?
ਲੁਧਿਆਣੇ ਰਹਿੰਦੇ ਜੀ।
ਲੁਧਿਆਣੇ।
ਹਾਂ ਜੀ।
ਹੁਣ ਤਾਂ ਗੇੜਾ ਬਹੁਤ ਦੇਰ ਬਾਅਦ ਮਾਰਿਆ।
ਹਾਂ ਜੀ, ਦੋ ਮਹੀਨੇ ਮਗਰੋਂ ਲੱਗਿਆ ਜੀ।
ਠੀਕ ਹੈ, ਠੀਕ ਹੈ।
ਹਾਂ ਜੀ ਹਾਂ, ਲੁਧਿਆਣੇ।
ਅੱਜ ਫਿਰ ਮੇਲਾ ਦੇਖਣੇ ਆਇਆ।
ਹਾਂ ਜੀ ਹਾਂ, ਮੇਲਾ ਦੇਖਣ ਆਏ।
ਠੀਕ ਹੈ, ਠੀਕ ਹੈ ਜੀ, ਠੀਕ।
ਹਾਂ ਜੀ।
ਇੱਧਰ ਲਵਾਤੀਆਂ ਦੁਕਾਨਾਂ ਉਹਨਾਂ ਦੀਆਂ ਮੁੰਡਿਆਂ ਦੀਆਂ।
ਹਾਂਜੀ, ਸਾਡਾ ਸਤਨਾਮ ਸਿੰਘ ਮਿੱਤਰ ਇੱਥੇ ਪਹਿਲਾਂ ਕਬੱਡੀ ਵੀ ਖੇਲਣ ਆਉਂਦਾ ਹੁੰਦਾ ਤਾ।
ਬਾਈ ਉਰੇ ਕੌਡੀ ਵੀ ਖੇਲਦੇ ਆਏ ਮੈਚ 'ਚ।
ਦਸ ਵੀ ਸਤਨਾਮ ਸਿੰਘ ਕਿੰਨੇ ਜੱਫੇ ਲਾਏ ਤੇ?
ਬਾਈ ਵੀਹ ਲਗਾਤਾਰ ਜੱਫੇ ਲਾਏ ਵੇ ਉਰੇ।
ਵੀਹ ਜੱਫੇ ਲਗਾਤਾਰ ਲਾਏ ਆ। ਇੱਧਰ ਦਿਖਾਈ ਆ, ਇੱਧਰ ਐਕਾ ਨਹੀਂ ਲੰਘਣਾ। ਹਾਂਜੀ, ਇਹ ਮੁੰਡਾ ਭਾਈ ਆ ਸਾਡੇ ਪਿੰਡ ਦਾ ਮਸ਼ਹੂਰ ਆ ਪੂਰਾ ਜਿੰਮ 'ਚ ਡੌਲਾ ਇਹਦਾ, ਜਿਹੜਾ ਮਤਲਬ ਕੇ ਐਸ ਮੱਖਣ ਦੇ ਗੀਤਾਂ 'ਚ ਆਉਂਦਾ ਉਹੀ ਡੌਲਾ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਇੰਚ ਦਾ
ਪਤਾ ਨਹੀਂ ਜੀ।
ਮਿਲਿਆ ਹੀ ਨਹੀਂ ਕਦੇ, ਅੱਜ ਮਿਣੀ ਸ਼ਾਮ ਨੂੰ।
ਨਹੀਂ ਨਹੀਂ। ਠੀਕ ਹੈ ਜੀ।
ਆਜੋ ਜੀ, ਬੱਲੇ ਬਾਨੀ ਜੀ।
ਪਕੌੜੇ ਖਾਓ ਵੀਰੇ, ਪਕੌੜੇ ਖਾਓ।
ਹੋਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਕੌੜੇ ਖਾਂਦੇ ਆ, ਪਹਿਲਾਂ ਵਿਚਾਰ ਦਓ ਆਪਣੇ।
ਬਹੁਤ ਵਧੀਆ ਵਿਚਾਰ ਨੇ।
ਬਹੁਤ ਵਧੀਆ ਵਿਚਾਰ ਤੇ ਵਿਚਾਰ ਦਾ ਵਧੀਆ, ਲੋਕਾਂ ਨੂੰ ਵੀ ਦੱਸੋ ਵੀ ਕਿਆ ਵਿਚਾਰ ਵਧੀਆ।
ਮੇਲਾ ਮੇਲਾ ਮੇਲ ਮੇਲਾ ਬਹੁਤ ਵਧੀਆ ਚੱਲ ਰਿਹਾ, ਪਕੌੜੇ ਖਾ ਰਹੇ ਆ, ਮੀਂਹ ਦੀ ਸੰਭਾਵਨਾ ਫੇਰ ਲੱਗ ਰਹੀ ਆ।
ਹਾਂ ਚਲੋ ਠੀਕ ਆ, ਪਰ ਪਵਾਈ ਨਾ ਮੀਂਹ, ਹੁਣ ਕਬੱਡੀ ਕੱਪ ਵੀ ਕਰਾਉਣਾ।
ਬਾਕੀ ਦੇਖੋ ਕਿਆ ਬਣਦਾ ਅੱਗੇ। ਪਕੌੜੇ ਦਾ ਖਾ ਲਓ ਫਿਰ ਇੱਕ ਹੁਣ।
ਲਓ ਜੀ, ਹੋਰ ਜੀ ਠੀਕ ਆ, ਹੁਣ ਮਾੜਾ ਮੈਂ ਕੋਈ ਗੱਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਇੱਧਰ ਨੂੰ ਕਿਵੇਂ ਚੱਲਦਾ ਮੇਲਾ?
ਬਹੁਤ ਵਧੀਆ, ਟੌਪ ਦਾ ਮੇਲਾ।
ਤੈਨੂੰ ਦੇਸ਼ ਵਿਦੇਸ਼ 'ਚ ਸਾਰੇ ਦੇਖ ਰਹੇ ਆ ਇਸ ਟਾਈਮ।
ਹਾਂ ਓਏ, ਠੀਕ ਹੈ, ਠੀਕ ਹੈ, ਓਕੇ।
ਠੀਕ ਆ, ਪੂਰਾ ਵਧੀਆ ਮਾਹੌਲ ਪੂਰਾ ਠੀਕ ਆ।
ਹਾਂ, ਪੂਰਾ ਬਹੁਤ ਵਧੀਆ, ਪੂਰਾ ਬਹੁਤ ਵਧੀਆ।
ਹਾਂਜੀ ਸੋਨੂ ਜੀ, ਕੀ ਹਾਲ ਚਾਲ ਆ? ਸਤਿ ਸ਼੍ਰੀ ਅਕਾਲ ਜੀ। ਬੋਲੋ ਜੀ, ਕਿਆ ਕਹਿਣਾ ਚਾਹੁੰਦੇ ਆ ਦੇਸ਼ ਵਿਦੇਸ਼ ਵਾਲਿਆਂ ਨੂੰ?
ਮੈਂ ਤਾਂ ਆਹੀ ਕਹਿ ਰਿਹਾ, ਇਸ ਵਾਰ ਮੇਲਾ ਥੋੜਾ ਠੰਡਾ ਹੀ ਲੱਗ ਰਿਹਾ, ਪਰ ਚੱਲ ਰਿਹਾ। ਕਬੱਡੀ ਤੇ ਕੁਸ਼ਤੀ ਇੱਥੇ ਹੋ ਜਾਣੀ ਇਸ ਵਾਰ, ਨਹੀਂ ਤਾਂ ਬਾਹਰ ਚਲੇ ਗਈ ਸੀ ਪਿਛਲੀ ਵਾਰ।
ਯਾਨੀ ਵਿਕਰੀ ਪੱਖੋਂ ਥੋੜਾ ਠੰਡਾ।
ਹਾਂਜੀ, ਚੱਲੀ ਜਾਂਦਾ ਫਿਰ ਵੀ ਕੰਮ ਕਾਰ।
ਚਲੋ ਠੀਕ ਹੈ, ਇੱਧਰ ਦਰਸ਼ਨ ਕਰਾਓ ਜੀ ਬਜ਼ੁਰਗ ਦੇ ਸਾਡੇ ਦੇ। ਹਾਂਜੀ ਬਾਬੂ ਜੀ, ਤੁਸੀਂ ਕਿਆ ਕਹਿਣਾ ਚਾਹੁੰਦੇ ਆ?
ਬਸ ਅਸੀਂ ਕਹਿੰਦੇ ਕਬੱਡੀ ਦਾ ਮੈਚ ਬਹੁਤ ਵਧੀਆ ਹੋ ਰਿਹਾ, ਲੋਕ ਦੇਖਣ ਆਉਂਦੇ ਆ, ਰਸ ਵੀ ਮੇਲਾ ਪਿਆ ਹੋਇਆ ਜ਼ਿਆਦਾ।
ਠੀਕ ਹੈ ਜੀ, ਠੀਕ ਹੈ, ਠੀਕ। ਇਹਦਾ ਨੇ ਫਿਰ ਅਸੀਂ ਤਾਂ ਗਿਆ ਚਾਚਾ। ਲਓ ਜੀ, ਹਾਂਜੀ ਚਾਚਾ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਆ ਜੀ ਸਾਡੇ ਮੇਨ ਬੰਦੇ, ਦੇਖਦੇ ਆ ਜੀ, ਮੁੰਡਾ ਦੇਖ ਰਿਹਾ ਬਾਹਰ ਤੇ।
ਹਾਂਜੀ ਹਾਂ।
ਹੈਪੀ ਦੇਖ ਰਿਹਾ, ਬੁਲਾ ਲਓ, ਸਤਿ ਸ਼੍ਰੀ ਅਕਾਲ ਉਹਨਾਂ ਨੂੰ ਵੀ।
ਸਤਿ ਸ੍ਰੀ ਅਕਾਲ ਜੀ।
ਠੀਕ ਆ, ਸੋ ਇਹੋ ਜਿਹਾ ਬੰਦਾ ਦੇਖ ਲਓ, ਇਹਨਾਂ ਦਾ ਸਹਿਯੋਗ ਕਰਾਉਂਦਾ, ਸਿਰਫ ਯਾਰੀ ਦੋਸਤੀ ਨਿਭਾਉਂਦਾ, ਇਹੋ ਜਿਹੇ ਬੰਦੇ ਨਹੀਂ ਮਿਲਦੇ। ਮਿਲਾ ਲੈਂਦੇ ਆ। ਹੋਰ ਜੀ ਠੀਕ ਠਾਕ, ਘਰ ਪਰਿਵਾਰ ਠੀਕ ਆ? ਹੋਰ ਕਿਵੇਂ ਲੱਗਿਆ ਮੇਲਾ ਆਉਣ ਦਾ?
ਹਾਂ, ਬਹੁਤ ਵਧੀਆ, ਵਧੀਆ, ਬਹੁਤ ਵਧੀਆ ਵੀਰ। ਓਕੇ ਓਕੇ, ਮੀਂਹ ਨੇ ਹੈਰਾਨ ਕਰੇ ਥੋੜ੍ਹੇ ਜਿਹੇ, ਚਲੋ ਠੀਕ ਆ, ਫਿਰ ਵੀ ਪ੍ਰਬੰਧ ਵਧੀਆ, ਠੀਕ ਆ, ਓਕੇ।
ਠੀਕ ਆ, ਥੋੜਾ ਜਿਹਾ ਮੀਂਹ ਨੇ ਕਰਤਾ ਮਾੜਾ। ਹਾਂ ਠੀਕ ਹੈ, ਠੀਕ ਹੈ ਜੀ, ਠੀਕ ਹੈ। ਹੋਰ ਜੀ ਤੁਸੀਂ ਕਿਆ ਕਹਿਣਾ ਚਾਹੁੰਦੇ?
ਬਸ ਵਧੀਆ ਜੀ, ਮੇਲੇ ਦੇ ਬਸ।
ਠੀਕ। ਕਿਵੇਂ ਆ ਮੇਲਾ? ਵਧੀਆ, ਟਿਕਾ ਰਿਹਾ ਮੱਥਾ ਕਰਦਿਆਂ ਨੂੰ? ਠੀਕ ਹੈ। ਹਾਂਜੀ ਚਾਚਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਦੇਸ਼ ਵਿਦੇਸ਼ ਵਾਲੇ ਸਾਰੇ ਦੇਖ ਰਹੇ ਆ, ਕਿਵੇਂ ਆ ਫਿਰ ਮੇਲਾ ਅੱਜ?
ਹਾਂ ਜੀ, ਹਾਂ ਜੀ। ਮੇਲਾ ਬਹੁਤ ਵਧੀਆ ਭਰਿਆ।
ਹਾਂ,
ਹਾਂ ਜੀ, ਥੋੜਾ ਜਿਹਾ ਮੌਸਮ ਦਾ ਹੋਇਆ ਤਬਦੀਲ, ਹੋਰ ਬਾਕੀ ਸਭ ਠੀਕ ਹੈ।
ਅੱਛਾ, ਮੌਸਮ ਨੇ ਥੋੜਾ ਜਿਹਾ, ਚਲੋ ਕੋਈ ਗੱਲ ਨਹੀਂ, ਹੋ ਜਾਣਾ ਸਾਫ।
ਹਾਂ, ਹਾਂ, ਬਹੁਤ ਵਧੀਆ।
ਇੱਧਰ ਸਾਡੇ ਵੀਰ ਜੀ ਦੁਬਈ ਤੇ ਕਈ ਸਾਲ ਬਾਅਦ ਅੱਜ ਭਾਈ ਮੇਲੇ 'ਚ ਪਹੁੰਚੇ ਆ।
ਚੜ੍ਹਦੀ ਕਲਾ।
ਵੀਰ ਜੀ, ਕਈ ਸਾਲ ਬਾਅਦ ਅੱਜ ਮੇਲਾ ਦੇਖਿਆ?
ਮੈਂ ਨਾ ਦਸ ਸਾਲ ਹੋ ਗਏ ਹੁਣ ਜਾਂਦੇ ਹੂੰ ਆਹ ਟਾਈਮ ਅੱਗੇ ਪਿੱਛੇ ਜਾਈ ਨਾ ਛੁੱਟੀ।
ਦਸ ਸਾਲ ਬਾਅਦ ਹੈ ਨਾ? ਠੀਕ ਹੈ, ਕਿੰਨਾ ਕੁ ਤੁਹਾਨੂੰ ਲੱਗਿਆ ਵੀ ਅੱਗੇ ਨਾਲੋਂ ਚੇਂਜ ਹੋ ਗਿਆ ਕੰਮ?
ਨਾ, ਬਹੁਤ ਫਰਕ ਪੈ ਗਿਆ ਅੱਗੇ ਨਾਲੋਂ, ਬਹੁਤ ਚੇਂਜ ਆ ਕਬੱਡੀ।
ਬਹੁਤ ਚੇਂਜ ਆ।
ਹੂੰ।
ਲਓ ਜੀ, ਇੱਧਰ ਸਾਡਾ ਨੇਕ ਵੀਰ ਆਹ ਫੜੋ ਜੀ, ਇਹਦੇ ਥਾਈਂ ਬੋਲ ਕੇ ਸਤਿ ਸ੍ਰੀ ਅਕਾਲ ਜੀ।
ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਵੀਰੇ?
ਕਿਵੇਂ? ਹਾਂਜੀ ਹਾਂਜੀ, ਕਿਵੇਂ ਆ ਮੇਲਾ ਐਤਕੀ?
ਮੇਲਾ ਵੀਰੇ ਐਤਕੀ ਡਾਊਨ ਜਾ ਰਿਹਾ ਹੈ।
ਡਾਊਨ ਜਾ ਰਿਹਾ?
ਹਾਂਜੀ,
ਅਹ ਵਜ੍ਹਾ ਕਿਆ ਬਣੀ?
ਵਜ੍ਹਾ ਪਤਾ ਨਹੀਂ ਵੀਰੇ, ਹੁਣ ਰੱਬ ਨੂੰ ਪਤਾ ਹੈ, ਬਾਬੇ ਨੂੰ ਪਤਾ ਏ।
ਹਾਂ
ਐਤਕੀ ਆ ਗੱਲਬਾਤ ਹੈ ਨਹੀਂ ਅੱਗੇ ਵਾਲੀ।
ਠੀਕ ਆ, ਥੋੜਾ ਜਿਹਾ ਘੱਟ ਵੀ ਘੱਟ।
ਇਕੱਠ ਵੀ ਘੱਟ ਹੈ ਤੇ ਉੱਦਾਂ ਦੁਕਾਨਦਾਰਾਂ ਦੀ ਵਿਕਰੀ ਵੀ ਘੱਟ ਹੈ, ਸਾਰੇ ਪਾਸੇ ਨੂੰ ਘੱਟੇ ਘੱਟ ਹੈ ਕੰਮ।
ਹਾਂ, ਤੇ ਬਾਰਿਸ਼ ਦਾ ਅਸਰ?
ਬਾਰਿਸ਼ ਦਾ ਕੋਈ ਅਸਰ ਨਹੀਂ ਹੋਇਆ।
ਠੀਕ ਆ, ਠੀਕ ਆ, ਸਾਫ ਆ, ਸਫਾਈ ਹੈ?
ਠੀਕ ਹੈ ਜੀ, ਐਨ ਓਕੇ ਹੈ। ਹਾਂ, ਸਫਾਈ ਵਾਧੂ ਹੈ ਜੀ।
ਠੀਕ ਹੈ ਜੀ, ਠੀਕ।
ਹਾਂਜੀ।
ਹਾਂਜੀ, ਹੋਰ ਜੀ ਨੰਦ ਲਾਲ ਜੀ, ਕਿਵੇਂ ਆ ਮੇਲਾ?
ਨਾ ਵਧੀਆ, ਤੁਸੀਂ ਸੁਣਾਓ ਜੀ? ਬਹੁਤ ਵਧੀਆ ਮੇਲਾ ਭਰ ਰਿਹਾ ਜੀ, ਬਹੁਤ ਵਧੀਆ ਜੀ।
ਵਧੀਆ ਚੱਲ ਰਿਹਾ? ਠੀਕ ਹੈ, ਕਬੱਡੀ ਕੱਪ ਹੋਊ?
ਦੇਖੋ ਚਾਂਸ ਲੱਗਦੇ ਤਾਂ ਹੈ ਵੀ ਹੋਣਗੇ ਬਾਈ।
ਠੀਕ ਹੈ, ਹੋਰ ਬਾ ਵਧੀਆ ਵਧੀਆ।
ਹੋਰ ਸੁਣਾਓ ਤੁਸੀਂ?
ਖਾ ਲਏ ਪਕੌੜੇ ਪਕੌੜੇ?
ਹਾਂਜੀ ਹਾਂਜੀ, ਵਧੀਆ ਐਨ।
ਸਹੀ ਗੱਲ ਜੀ। ਹੋਰ ਵੀ ਮੁੰਡਾ ਕਾਇਮ ਆ? ਲਓ ਜੀ, ਇਹ ਬੰਦਾ ਵੈਸੇ ਲੰਗਰ ਚੱਲ ਨਹੀਂ ਰਿਹਾ, ਜਿਮ ਟ੍ਰੇਨਰ ਆ ਤੇ ਲੰਗਰਾਂ ਕੋਲੇ ਫਿਰੀ ਜਾਂਦਾ ਜ਼ਿਆਦਾਤਰ ਇਹ, ਕਿਉਂਕਿ ਖੁਰਾਕ ਜ਼ਿਆਦਾ। ਹਾਂਜੀ ਕਹਿੰਦੇ ਕਿਵੇਂ ਆ ਮਾਹੌਲ?
ਹਾਂਜੀ ਵੀਰ, ਪੂਰਾ ਵਧੀਆ ਜੀ ਮਾਹੌਲ, ਮਾਹੌਲ ਪੂਰਾ ਬੇਬੀ ਹੈ ਜੀ।
ਅੱਛਾ ਯਾਰ, ਜਿਹੜਾ ਵੀ ਮਿਲਦਾ ਉਹੀ ਕਹਿੰਦਾ ਮਾਹੌਲ ਪੂਰਾ ਬੇਬੀ ਆ। ਤੇ ਮਤਲਬ ਤੁਸੀਂ ਮੀਂਹ ਪਵਾ ਕੇ ਖੁਸ਼ ਹਾਂ?
ਨਹੀਂ ਨਹੀਂ ਵੀਰ, ਮੌਸਮ ਵਧੀਆ ਜੀ, ਹਵਾ ਹਵਾ ਚੱਲਦੀ ਜੀ ਅੱਜ ਤਾਂ ਵਧੀਆ, ਗਰਮੀ ਨਹੀਂ ਲੱਗਦੀ ਜੀ।
ਠੀਕ ਆ, ਉਹ ਮੌਸਮ ਠੰਡਾ, ਚਲੋ ਵਰਖਾ ਤਾਂ ਨਾ ਹੋਵੇ ਹੁਣ ਤੇ ਕਬੱਡੀ ਕੱਪ ਹੋ ਲਵੇ, ਵਧੀਆ ਗੱਲ ਆ।
ਹਾਂਜੀ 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 ਹਾਂਜੀ। ਕਬੱਡੀ ਕੱਪ ਦਾ ਤਾਂ ਸ਼ਾਇਦ ਹੀ ਹੋਵੇ ਜੀ ਹੁਣ, ਮੀਂਹ ਜ਼ਿਆਦਾ ਪੈ ਗਿਆ ਜੀ।
ਨਹੀਂ ਵੈਸੇ ਕਹਿੰਦੇ ਤਾਂ ਚਲੋ ਉਧਰ ਵੀ ਦਿਖਾ ਕੇ ਲਿਆਉਂਦੇ ਆ, ਤਿਆਰੀਆਂ ਚੱਲਦੀਆਂ। ਆ ਜਾ ਤੂੰ ਵੀ ਨਾਲੇ। ਹਾਂਜੀ, ਲੰਗਰ ਵੀ ਸੰਗਤਾਂ ਵਾਸਤੇ ਤਿੰਨੇ ਦਿਨ ਇੱਥੇ ਲਾਇਆ ਜਾਂਦਾ। ਸੋ ਲੰਗਰ ਚੱਲ ਰਿਹਾ, ਤਿਆਰੀਆਂ ਚੱਲ ਰਹੀਆਂ ਸਾਰੀਆਂ। ਆ ਜਾ ਇਧਰ ਨੂੰ ਮੜਾ। ਹੋਰ ਜੀ ਮਹਾਰਾਜ, ਕੀ ਹਾਲ ਚਾਲ ਹੈ ਜੀ?
ਸਾਡੇ ਸਰਪੰਚ ਸਾਹਿਬ ਜੀ, ਪ੍ਰੈਸ ਰਿਪੋਰਟਰ ਮਹਾਰਾਜ, ਕਰੋ ਕਰੋ ਆਪਣੀ ਕਾਰਵਾਈ ਬਾਈ।
ਹੋਰ ਜੀ, ਹੋਰ ਰਾਜੂ ਕਿਵੇਂ ਆ? ਹਾਂਜੀ ਪੰਡਿਤ ਜੀ, ਇੱਧਰ ਦਓ ਜੀ ਵਿਚਾਰ, ਕਿਵੇਂ ਦਾ ਮਾਹੌਲ ਆ?
ਹਾਂਜੀ, ਮਾਹੌਲ ਤਾਂ ਵਧੀਆ ਜੀ, ਮੀਂਹ ਨੇ ਖਰਾਬ ਕਰਤਾ।
ਮੀਂਹ ਨੇ ਕੰਮ ਖਰਾਬ ਕਰਤਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਸੋ ਲੰਗਰ ਪਾਣੀ ਦਾ ਚੱਲ ਰਿਹਾ ਵਧੀਆ, ਠੀਕ ਹੈ।
ਲੰਗਰ ਪਾਣੀ ਵਧੀਆ ਚੱਲ ਰਿਹਾ ਜੀ।
ਜਾਣੀ ਮੀਂਹ ਦਾ ਪ੍ਰਭਾਵ ਹਰੇਕ ਕਹਿੰਦਾ ਐਤਕੀ ਵੀ ਹੈਗਾ ਪਿਆ, ਅਸਰ ਤਾਂ ਪਿਆ।
ਮੀਂਹ ਦਾ, ਹਾਂਜੀ, ਮੀਂਹ ਦਾ ਪ੍ਰਭਾਵ ਆ ਜੀ ਪੂਰਾ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਤੇ ਹੀ ਦੇਖ ਰਹੇ ਆ ਤੂੰ, ਆਹ ਦੇਖ ਵੀਡੀਓ ਤੇਰੇ ਪਰ ਚੱਲ ਰਹੀ ਆ।
ਹਾਂ, ਸਾਹਮਣੇ ਸਾਹਮਣੇ।
ਸਿਰਫ ਇੰਨਾ ਕੁ ਪੁੱਛਣਾ ਬਈ ਕਬੱਡੀ ਕੱਪ ਹੁਣ ਹੋਣਾ ਅੱਜ ਕਿ ਕੈਂਸਲ ਆ?
ਕਬੱਡੀ ਕੱਪ ਅਗਰ ਬਾਰਿਸ਼ ਨਾ ਹੋਈ ਤਾਂ ਆਪਾਂ ਛੋਟੀਆਂ ਕਬੱਡੀਆਂ ਕਰਾਵਾਂਗੇ ਜਿਹੜੀ ਵਜਨ ਵਾਲੀਆਂ। ਜਿਹੜਾ ਬੜਾ ਕਬੱਡੀ ਕੱਪ ਹੈ ਉਹ ਨਹੀਂ ਹੋਣਾ, ਉਹ ਕੈਂਸਲ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਵਜਨੀ ਭਾਰ ਵਾਲੀਆਂ ਕਰਾਵਾਂਗੇ। ਬਾਕੀ ਕੁਸ਼ਤੀ ਦੰਗਲ ਜੇ ਬਾਬੇ ਦੀ ਮਿਹਰ ਰਹੀ ਤੇ ਉਹ ਕਰਾਵਾਂਗੇ।
ਠੀਕ ਠੀਕ ਹੈ ਜੀ, ਠੀਕ ਹੈ।
ਓਕੇ ਜੀ।
ਹੋਰ ਆ ਜਾ, ਆਹ ਉਹਨੇ ਫੜ ਲਿਆ, ਉਹਦੇ ਵਿੱਚ ਕੈਚ ਕਰ ਲਿਆ। ਕਿਆ ਕਹਿਣਾ, ਸੁੱਝਦਾ ਹੀ ਨਹੀਂ। ਹਾਂਜੀ ਚੀਨੂ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚਲੋ ਵੀਰ, ਅੱਜ ਫਿਰ ਖੇਡ ਲਈਏ ਕਬੱਡੀ।
ਕਿਆ ਕਹਿਣਾ, ਕਬੱਡੀ ਮੇਰੇ ਨਾਲ ਖੇਲਣਾ?
ਕਬੱਡੀ ਖੇਡ ਲਈਏ ਫਿਰ। ਓਪਨ ਚ ਕਰਾ ਦਿੰਦੇ ਆਪਾਂ। ਆਹ ਦੇਖੋ ਖੜੇ ਗਗਨ ਨਹੀਂ ਖੜਿਆ ਸਾਡੇ ਨਾਲ।
ਆਹ ਦਿਖਾ ਵੀ ਪਿੱਛੇ ਕਿਹੜਾ ਖੜਾ, ਗਗਨ ਕਿਹੜਾ ਤੇਰੇ ਨਾਲ ਖੇਲਣ ਨੂੰ ਕਹਿੰਦਾ ਭਾਈ ਇਹ
ਆਹ ਦੇ ਗਗਨ ਖੜਾ।
ਬਾਈ ਆਪਾਂ ਨੇ ਤਾਂ ਖੇਲਣਾ ਨਹੀਂ ਵੀਰ,
ਨਾ ਨਾ, ਟੀਮ ਬਣੂਗੀ ਸਾਡੀ ਪੂਰੀ ਪ੍ਰੋਪਰ ਟੀਮ ਬਣੂਗੀ।
ਹੈ। ਨਹੀਂ ਨਹੀਂ, ਮੁਕਾਬਲਾ ਹੀ ਤੇਰਾ ਨਹੀਂ ਦਾ ਹੋਊਗਾ, ਉਹ ਬਰਾਬਰ ਦੇ ਆ, ਬਰਾਬਰ ਖੜ ਕੇ ਦਿਖਾ।
ਨਹੀਂ ਨਹੀਂ, ਟੀਮ ਬਰਾਬਰ ਹੈਗਾ, ਟੀਮ ਤਾਂ ਹੀ ਬਣੂਗੀ। ਅਸੀਂ ਵਿਸ਼ਾਲਪੁਰਾ ਬਾਰ ਲਾਣੇ ਅਰਸ਼ ਨੇ ਵਿੱਚ
ਜਿਹੜੀ ਧੋਖਾ ਕਰੂੰਗੇ।
ਧੋਖਾ ਪੂਰਾ ਕਰੂੰਗੇ। ਅਸੀਂ ਦੋ ਹੈਗੇ ਆ ਵਿਸ਼ਾਲਪੁਰਾ ਅਰਸ਼ ਨੇ ਬਾਰ ਲਾਣੇ।
ਆਹ ਦੇਖੋ ਜੀ, ਆਉਂਦਾ ਧੋਖੇਬਾਜ਼ ਬੰਦਾ ਸ਼ਰੇਆਮ ਕੈਮਰੇ ਸਾਹਮਣੇ ਕਹਿ ਰਿਹਾ ਵੀ ਧੋਖਾ ਕਰੂੰਗੇ।
ਫਿਰ
ਅਸੀਂ ਪਿੰਡ ਦਾ ਨਾਮ ਪਿੰਡ 'ਚ
ਤੂੰ
ਰਲ ਕੇ ਖੇਲੂਗੇ।
ਰੱਖ,
ਵੀ ਇਹਦੇ ਨਾਲ
ਹਾਂ, ਰਲ ਕੇ ਖੇਲੂਗੇ ਜੀ ਇਸ ਤਾਂ।
ਆਹ ਦੇਖ ਲਓ ਜੀ।
ਪਿੰਡ ਦਾ ਨਾਂ ਪਿੰਡ ਦਾ ਨਾਮ ਪਿੰਡ 'ਚ ਰੱਖ ਲੈਣਾ।
ਹਾਂ, ਪਿੰਡ ਦਾ ਨਾਮ ਪਿੰਡ 'ਚ ਰੱਖ ਲੈਣਾ।
ਹਾਂ ਜੀ, ਬਾਹਰ ਜਾਣ ਦੀ ਗੱਲ ਲੋੜ ਪਿੰਡ 'ਚ ਦੇ ਦਿਓ।
ਠੀਕ ਆ, ਠੀਕ ਆ, ਜਿਉਂਦੇ ਵਸਦੇ ਰਹੋ ਬਾਈ, ਪਿੰਡ ਦਾ ਇੰਨਾ ਸੋਚਦੇ ਆ ਤੁਸੀਂ।
ਹਾਂ ਜੀ।
ਆਓ ਜੀ, ਹੁਣ ਐਂਡ 'ਚ ਤੁਹਾਨੂੰ ਅੰਦਰ ਗੁੱਗਾ ਜਹਾਰ ਵੀਰ ਜੀ ਦੀ ਸਮਾਧ ਦੇ ਕਰਾਉਣੇ ਆ ਦਰਸ਼ਨ, ਤੁਹਾਨੂੰ ਮੱਥਾ ਟਿਕਾਉਣੇ ਆ। ਹੋਰ ਜੀ, ਜੱਸਾ ਘਰਖਣਾ ਵੀਰ, ਠੀਕ ਹੈ, ਠੀਕ ਆ।
ਵੀਰੇ ਹੋ ਠੀਕ ਆ ਬਾਬਾ? ਹਾਂਜੀ ਵੀਰੇ, ਦੇਖੀ, ਸੌਰੀ,
ਲਓ ਜੀ, ਵੀਰ ਮਿਲਿਆ ਪਹਿਲੀ ਵਾਰ ਆ, ਕਬੱਡੀ ਦਾ ਪੂਰਾ ਚੋਟੀ ਦਾ ਕਮੈਂਟੇਟਰ ਆ ਜੱਸਾ ਘਰਖਣਾ, ਤੁਸੀਂ ਤਾਂ ਜਾਣਦੇ ਹੀ ਆ, ਪਰ ਅੱਜ ਵੀਰ ਨਾਲ ਪਹਿਲੀ ਵਾਰ ਮੁਲਾਕਾਤ ਹੋਈ ਆ। ਹਾਂਜੀ, ਕਿਆ ਵਿਚਾਰ ਆ ਫਿਰ?
thank you ਵੀਰੇ।
ਇਹ ਓਂਦ ਮੇਲੇ ਤੇ ਪਹੁੰਚੇ ਹੋ ਤੁਸੀਂ?
ਇਹ ਆਉਂਦਾ ਆਏ ਸਾਲ ਮੇਲਾ ਕਰਾਉਂਦੇ ਨੇ ਭਰਾ ਹਨਾ ਮਿਲ ਕੇ ਮਾੜੀ ਤੇ ਗੁੱਗਾ ਮਾੜੀ ਦੇ ਪਵਿੱਤਰ ਤਿਉਹਾਰ ਤੇ।
ਹਾਂਜੀ ਹਾਂਜੀ ਹਾਂਜੀ
ਅੱਜ ਥੋੜਾ ਜਿਹਾ ਮੀਂਹ ਕਰਕੇ ਕਿਰਕਰਾ ਜਿਹਾ ਹੋ ਗਿਆ। ਕੱਲ੍ਹ ਨੂੰ ਜਿਹੜਾ ਕੁਸ਼ਤੀ ਦੰਗਲ ਮੇਲਾ ਹੋਵੇਗਾ ਤੇ ਮੌਸਮ ਸਾਹਿਬ ਰਹੇ ਸਵਾ ਲੱਖ ਦੀ ਝੰਡੀ ਆ ਤੇ ਕੱਲ੍ਹ ਨੂੰ ਚੋਟੀ ਦੇ ਮੱਲ ਪੁੱਜ ਰਹੇ ਨੇ।
ਹਾਂਜੀ
ਤੇ ਬਾਕੀ ਬਾਈ ਇਹ ਜਿਹੜਾ ਤਿਉਹਾਰ ਤੇ ਨਾ ਪਿੰਡ ਆ ਵਧੀਆ ਪਿਆਰ ਆ, ਆਪਸੀ ਭਾਈਚਾਰਾ ਇਹਨਾਂ ਦੇ ਪਿੰਡ ਦਾ।
ਹਾਂਜੀ ਹਾਂਜੀ ਬਿਲ ਬਿਲਕੁਲ
ਤੇ ਕਿਉਂਕਿ ਇੱਥੇ ਜਿੰਨੇ ਵੀ ਪਰਿਵਾਰ ਨੇ, ਉਹਨਾਂ ਦੀਆਂ ਕੁੜੀਆਂ ਜੋ ਵੀ ਭੈਣਾਂ ਸਾਡੀਆਂ ਪਿੰਡਾਂ 'ਚ ਵਿਆਹੀਆਂ, ਉਹ ਸਾਰੇ ਆਪਸ ਵਿੱਚ ਹੀ ਇੱਕ ਦੂਜੇ ਨਾਲ ਇਕੱਠੇ ਹੋ ਲੈਣੇ।
ਹਾਂ
ਪੁਰਾਣਾ ਜਿਹੜਾ ਵਿਰਸਾ ਉਹ ਕਾਇਮ ਹੋ ਜਾਂਦਾ ਆਹ ਦਿਨਾਂ ਦੇ ਵਿੱਚ।
ਆ ਠੀਕ ਹੈ ਜੀ, ਠੀਕ ਹੈ ਵੀਰ ਜੀ, ਹਾਂਜੀ, ਧੰਨਵਾਦ ਜੀ।
ਹੋਰ thank you ਆ ਜੀ।
ਦਿਖਾ ਦੀ ਸਾਰੇ ਹੀ ਬੈਠੇ ਬੂਟੇ। ਆ ਜਾਓ ਜੀ, ਤੁਹਾਨੂੰ ਗੁੱਗਾ ਮਾੜੀ ਦਰਬਾਰ ਦੇ ਦਰਸ਼ਨ ਕਰਾਉਣੇ ਆ। ਕਰਨਜੀਤ ਜੀ, ਚੱਲ ਰਹੀ ਹੈ ਸੇਵਾ?
ਹਾਂਜੀ ਹਾਂਜੀ, ਸੇਵਾ ਚੱਲ ਰਹੀ ਹੈ ਜੀ।
ਠੀਕ ਹੈ। ਲੰਗਰ ਅੱਜ ਫਿਰ ਅੰਦਰ ਲਾਤਾ
ਅੰਦਰ ਲਾਦਾ, ਬਾਹਰ ਮੀਂਹ ਪੈ ਗਿਆ ਸੀਗਾ ਜੀ, ਮੀਂਹ ਪੈਣ ਕਰਕੇ।
ਮੀਂਹ ਕਰਕੇ?
ਹਾਂਜੀ ਹਾਂਜੀ ਹਾਂਜੀ, ਸੰਗਤਾਂ ਨੂੰ ਫਿਰ ਔਖਾ ਹੋ ਜਾਂਦਾ ਜੀ, ਉੱਥੇ ਗਿੱਲਾ ਬਹੁਤ ਹੋ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਇੱਧਰ ਦਿਖਾ ਦੀਆਂ ਨੂੰ ਸਾਰੇ। ਹਾਂਜੀ, ਬਾਹਰ ਲੰਗਰ ਮੀਂਹ ਕਰਕੇ ਨਹੀਂ ਥਾ ਲਾਇਆ, ਸੋ ਬੰਦਾ ਲੱਭਦਾ ਲੱਭਦਾ ਲੰਗਰ ਨੂੰ ਉਰੇ ਪਹੁੰਚ ਗਿਆ।
ਹਾਂਜੀ ਵੀਰੇ,
ਹਾਂਜੀ, ਲੰਗਰ ਫਿਰ ਅੰਦਰ ਲੱਗਿਆ ਵਾ?
ਹਾਂਜੀ ਵੀਰੇ, ਅੰਦਰ ਛਕਿਆ ਜੀ ਲੰਗਰ, ਬਾਹਰ ਮੀਂਹ ਕਰਕੇ ਫਿਰ ਬੰਦ ਕਰਤਾ ਤਾ ਜੀ ਬਾਹਰ ਤਾਂ ਜੀ।
ਠੀਕ ਹੈ, ਛਕ ਲਿਆ ਲੰਗਰ ਜਾਣੀ?
ਹਾਂ, ਬਾਹਰ ਗਾਰਾ ਗਾਰਾ ਹੋ ਗਿਆ ਤਾ ਜੀ ਸਾਰੀ ਜਗ੍ਹਾ।
ਠੀਕ ਹੈ ਜੀ। ਸੋ ਲੰਗਰ ਭਾਈ ਸੰਗਤਾਂ ਵਾਸਤੇ ਸਾਰਾ ਇੱਥੇ ਹੀ ਚੱਲ ਰਿਹਾ। ਸੋ ਪ੍ਰਬੰਧਕ ਮੇਨ ਤੁਹਾਨੂੰ ਦਿਖਾ ਦਈਏ। ਹਾਂਜੀ ਭਾਈ ਜੀ, ਦੇਖਿਓ ਉਧਰ ਮੜਾਇਆ, ਤੁਸੀਂ ਵੜ ਜਾਓ ਜੀ। ਇਹ ਭਾਈ ਸਾਡੇ ਮੁੱਖ ਪ੍ਰਬੰਧਕ ਇੱਥੋਂ ਦੇ ਭਗਤ ਜੀ। ਹਾਂਜੀ ਵੀਰ ਜੀ, ਵਧੀਆ ਮਾਹੌਲ?
ਹਾਂਜੀ ਹਾਂ, ਬਹੁਤ ਵਧੀਆ। ਬਾਰਿਸ਼ ਦੀ ਪ੍ਰੋਬਲਮ ਆ ਥੋੜੀ ਜਿਹੀ, ਚਲੋ।
ਠੀਕ ਠੀਕ ਹੈ ਜੀ। ਹਾਂਜੀ, ਇਹ ਨਾ ਸਾਡੇ ਪਿੰਡ ਦਾ ਬਹੁਤ ਸੈਂਕੜੀ ਸਾਲਾਂ ਪੁਰਾਣਾ ਜਿਹੜਾ ਸਰੋਵਰ ਆ। ਸੋ ਇੱਥੇ ਦਾ ਜਿਹੜਾ ਇਤਿਹਾਸ ਆ ਵੀ ਇੱਕ ਬੀਬੀ ਆਪਣਾ ਬੱਚਾ ਜਿਹੜਾ ਇੱਥੇ ਨੁਹਾ ਰਹੀ ਸੀ, ਇਸ਼ਨਾਨ ਕਰਾ ਰਹੀ ਸੀ, ਤੇ ਉਹਦਾ ਬੱਚਾ ਭਾਈ ਇੱਥੇ ਸਰੋਵਰ 'ਚ ਡੁੱਬ ਗਿਆ ਤਾ, ਤੇ ਉਦੋਂ ਤੋਂ ਉਹਨੇ ਸਰਾਪ ਦੇ ਦਿੱਤਾ ਫਿਰ ਵੀ ਤੇਰੇ 'ਚ ਕਦੇ ਵੀ ਪਾਣੀ ਨਹੀਂ ਖੜੂਗਾ। ਸੋ ਜਿੰਨਾ ਮਰਜ਼ੀ ਮੀਂਹ ਪੈ ਜਾਵੇ, ਹੜ੍ਹ ਵੀ ਆਏ ਬਹੁਤ ਵਾਰ, ਪਰ ਇਹ ਸਰੋਵਰ 'ਚ ਕਦੇ ਪਾਣੀ ਨਹੀਂ ਖੜਿਆ, ਇਹ ਸੁੱਕੇ ਦਾ ਸੁੱਕਾ ਰਹਿੰਦਾ। ਇਹ ਇਹਦਾ ਇਤਿਹਾਸ ਹੈ।